ਨੌਜਵਾਨਾਂ ਨੂੰ, ਬੱਚਿਆਂ ਨੂੰ ਦਸਤਾਰਾਂ, ਦਮਾਲੇ, ਫਸਟ, ਸੈਕਿੰਡ, ਥਰਡ ਦੇ ਜਿਹੜੇ ਇਨਾਮ ਨੇ ਉਹ ਵੰਡੇ ਗਏ ਨੇ ਤੇ ਦੋ ਇਨਾਮ ਜਿਹੜੇ ਹੌਸਲਾ ਵਧਾਉਣ ਵਾਲੇ ਬੱਚਿਆਂ ਨੂੰ ਵੰਡੇ ਗਏ ਨੇ।
ਲਗਭਗ 8 ਸਕੂਲਾਂ ਨੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ, ਜੋ ਭਵਾਨੀਗੜ੍ਹ ਇਲਾਕੇ ਦੇ ਨਾਲ ਸੰਬੰਧਿਤ ਸਕੂਲ ਨੇ। ਤੇ ਅਗਲੀ ਵਾਰ ਸਾਡੀ ਕੋਸ਼ਿਸ਼ ਰਹੂਗੀ ਵੀ ਇੱਥੇ ਪ੍ਰਾਈਵੇਟ ਤੌਰ ਤੇ ਵੀ ਬੱਚੇ ਪਹੁੰਚਣ, ਸਕੂਲਾਂ ਤੋਂ ਇਲਾਵਾ ਵੀ।
ਅੱਜ ਬੱਚਿਆਂ ਵੱਲੋਂ ਕਿੱਦਾਂ ਦਾ ਰਿਸਪੌਂਸ ਮਿਲਿਆ ਹੈਗਾ, ਕਿਹੜੇ ਕਿਹੜੇ ਕੈਟਾਗਰੀਆਂ ਤੁਸੀਂ ਨੇ?
ਇਹਦੇ ਵਿੱਚ ਤਿੰਨ ਕੈਟਾਗਰੀਆਂ ਬਣਾਈਆਂ ਗਈਆਂ ਸਨ। ਸੁੰਦਰ ਦਸਤਾਰ ਸਜਾਉਣ ਮੁਕਾਬਲੇ ਦੇ ਵਿੱਚ ਜੂਨੀਅਰ, ਜਿਸ ਵਿੱਚ ਕਲਾਸ 5 ਤੋਂ ਲੈ ਕੇ 8ਵੀਂ ਤੱਕ, ਸੀਨੀਅਰ ਗਰੁੱਪ ਸੁੰਦਰ ਦਸਤਾਰ ਮੁਕਾਬਲਿਆਂ ਦਾ 9ਵੀਂ ਤੋਂ 12ਵੀਂ ਜਮਾਤ ਤੱਕ ਅਤੇ ਦਮਾਲੇ ਸਜਾਉਣ ਦੇ ਮੁਕਾਬਲੇ ਰੱਖੇ ਗਏ ਸਨ। ਦਮਾਲਿਆਂ ਵਿੱਚ ਓਪਨ ਗਰੁੱਪ ਰੱਖਿਆ ਗਿਆ ਸੀ।
ਕਈ ਬੱਚਿਆਂ ਦੇ ਮਨ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ ਜੀ ਕਿ ਸਾਨੂੰ ਕੋਈ ਪੋਜੀਸ਼ਨ ਨਹੀਂ ਮਿਲੀ ਹੈਗੀ, ਸਾਡਾ ਕੋਈ ਇਨਾਮ ਨਹੀਂ ਆਇਆ ਹੈਗਾ। ਸੋ ਸਭ ਤੋਂ ਪਹਿਲੀ ਗੱਲ ਤਾਂ ਜੀ, ਜਿਹੜੇ ਹਾਰਦਾ ਉਹ ਬੱਚਾ ਨਹੀਂ ਹੁੰਦਾ ਜਿਹੜਾ ਪਿੱਛੇ ਰਹਿ ਜਾਵੇ, ਹਾਰਦਾ ਹਮੇਸ਼ਾ ਉਹ ਹੁੰਦਾ ਜਿਹੜਾ ਪਾਰਟੀਸਪੇਟ ਨਾ ਕਰ ਸਕੇ ਜਿਹੜਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਫੱਗੂਵਾਲਾ ਦੇ ਇਤਿਹਾਸਕ ਗੁਰਦੁਆਰੇ ਦੇ ਵਿੱਚ, ਜਿੱਥੇ ਸ਼੍ਰੀ ਗੁਰੂ ਨਾਨਕ ਸੇਵਾ ਦਲ sangrur ਵੱਲੋਂ ਕੁਲਵੰਤ ਸਿੰਘ ਕਲਕੱਤਾ ਵੱਲੋਂ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ। ਨੌਜਵਾਨਾਂ ਨੂੰ, ਬੱਚਿਆਂ ਨੂੰ ਦਸਤਾਰਾਂ, ਦਮਾਲੇ, ਫਸਟ, ਸੈਕਿੰਡ, ਥਰਡ ਦੇ ਜਿਹੜੇ ਇਨਾਮ ਨੇ ਉਹ ਵੰਡੇ ਗਏ ਨੇ ਤੇ ਦੋ ਇਨਾਮ ਜਿਹੜੇ ਹੌਸਲਾ ਵਧਾਉਣ ਵਾਲੇ ਬੱਚਿਆਂ ਨੂੰ ਵੰਡੇ ਗਏ ਨੇ ਅਤੇ ਇੱਕ ਬੱਚਿਆਂ ਨੂੰ ਉਤਸ਼ਾਹ ਕਰਨ ਲਈ ਇਹ ਜਿਹੜਾ ਉਪਰਾਲਾ, ਕਲਕੱਤਾ ਸਾਹਿਬ ਨਾਲ ਕਰਦੇ ਹਾਂ ਗੱਲ। ਕਲਕੱਤਾ ਸਾਹਿਬ, ਕਿੱਦਾਂ ਦਾ ਮਨ 'ਚ ਬਣਿਆ ਵੀ ਇਹ ਜਿਹੇ ਉਪਰਾਲੇ ਸ਼ੁਰੂ ਕੀਤੇ ਜਾਣ?
ਮੇਰੇ ਤਾਂ ਗੁਰੂ ਸਾਹਿਬ ਨੇ ਆਪ ਫੁਰਨਾ ਜਗਾਇਆ ਤੇ ਮੈਂ ਸੋਚਦਾ ਵੀ ਹਰ ਸਿੱਖ ਨੂੰ ਲੋੜ ਹੈ ਕਿ ਇਸ ਤਰ੍ਹਾਂ ਦੇ ਉਹ ਆਪ ਉਪਰਾਲੇ ਕਰਨ। ਇਹਦੇ ਲਈ ਜ਼ਰੂਰੀ ਨਹੀਂ ਵੀ ਕੋਈ ਸੰਸਥਾ ਹੀ ਹੋਵੇ, ਉਹ ਆਪ ਮੁਹਾਰੇ ਵੀ ਕਰ ਸਕਦੇ ਨੇ। ਬੱਚਿਆਂ ਨੂੰ ਪ੍ਰੇਰਨਾ, ਗੁਰੂ ਦੇ ਲੜ ਲਾਉਣਾ, ਇਸ ਤੋਂ ਉੱਤਮ ਤੇ ਨੇਕ ਕੰਮ ਕੋਈ ਨਹੀਂ।
ਅੱਜ ਤੁਸੀਂ ਪਹੁੰਚੇ ਹੋ ਸ਼੍ਰੀ ਗੁਰੂ ਤੇਗ ਬਹਾਦਰ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਫੱਗੂਵਾਲਾ ਵਿਖੇ, ਕਿੱਦਾਂ ਦਾ ਤੁਹਾਨੂੰ ਉਰੇ ਰਿਸਪੌਂਸ ਮਿਲਿਆ ਪੰਚਾਇਤ ਵੱਲੋਂ, ਗੁਰਦੁਆਰਾ ਕਮੇਟੀ ਵੱਲੋਂ ਅਤੇ ਬੱਚਿਆਂ ਵੱਲੋਂ?
ਮੈਂ ਧੰਨਵਾਦ ਕਰਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਾਹਿਬ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਗੁਰਪ੍ਰੀਤ ਸਿੰਘ ਜੀ ਬੇਲਾ ਜੀ ਅਤੇ ਸਮੂਹ ਮੈਂਬਰ ਸਾਹਿਬਾਨ, ਪ੍ਰੈਸ ਮੀਡੀਆ ਸਾਰਿਆਂ ਨੇ ਵੱਡੇ ਪੱਧਰ ਤੇ ਪਹੁੰਚੇ ਨੇ। ਲਗਭਗ 8 ਸਕੂਲਾਂ ਨੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ, ਜੋ ਭਵਾਨੀਗੜ੍ਹ ਇਲਾਕੇ ਦੇ ਨਾਲ ਸੰਬੰਧਿਤ ਸਕੂਲ ਨੇ।
ਤੇ ਅਗਲੀ ਵਾਰ ਸਾਡੀ ਕੋਸ਼ਿਸ਼ ਰਹੂਗੀ ਵੀ ਇੱਥੇ ਪ੍ਰਾਈਵੇਟ ਤੌਰ ਤੇ ਵੀ ਬੱਚੇ ਪਹੁੰਚਣ, ਸਕੂਲਾਂ ਤੋਂ ਇਲਾਵਾ ਵੀ ਨਗਰ ਦੇ ਬੱਚੇ ਵੀ ਪਹੁੰਚਣ ਤੇ ਸ਼ਬਦ ਕੀਰਤਨ ਵੀ ਕਰਾਏ ਜਾਣ। ਇਸ ਤਰ੍ਹਾਂ ਦੇ ਉਪਰਾਲੇ ਹਰ ਬੰਦੇ ਨੂੰ ਕਰਨ ਦੀ ਲੋੜ ਹੈ। ਤੇ ਇਹ ਸਾਲ ਜਿਹੜਾ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਕਰਦਿਆਂ ਹੋਇਆਂ 350 ਸਾਲਾ ਇਹ ਉਹਨਾਂ ਦੀ ਸ਼ਹੀਦੀ ਦਾ ਸ਼ਤਾਬਦੀ ਸਮਾਗਮ ਹੈ, ਉਹਦੀ ਲੜਾਈ ਆਰੰਭ ਕੀਤੀ ਹੈ। ਤਾਂ ਮੇਰੇ ਲਈ ਇਹ ਭਾਗਾਂ ਵਾਲਾ ਹੈ ਕਿ ਮੈਂ ਇਸ ਪਾਵਨ ਧਰਤੀ ਤੋਂ ਇਹਦੀ ਆਰੰਭਤਾ ਕੀਤੀ ਹੈ।
ਅੱਜ ਬੱਚਿਆਂ ਵੱਲੋਂ ਕਿੱਦਾਂ ਦਾ ਰਿਸਪੌਂਸ ਮਿਲਿਆ ਹੈਗਾ? ਕਿਹੜੇ ਕਿਹੜੇ ਕੈਟਾਗਰੀਆਂ ਤੁਸੀਂ ਨੇ?
ਇਹਦੇ ਵਿੱਚ ਤਿੰਨ ਕੈਟਾਗਰੀਆਂ ਬਣਾਈਆਂ ਗਈਆਂ ਸਨ। ਸੁੰਦਰ ਦਸਤਾਰ ਸਜਾਉਣ ਮੁਕਾਬਲੇ ਦੇ ਵਿੱਚ ਜੂਨੀਅਰ, ਜਿਸ ਵਿੱਚ ਕਲਾਸ 5 ਤੋਂ ਲੈ ਕੇ 8ਵੀਂ ਤੱਕ, ਸੀਨੀਅਰ ਗਰੁੱਪ ਸੁੰਦਰ ਦਸਤਾਰ ਮੁਕਾਬਲਿਆਂ ਦਾ 9ਵੀਂ ਤੋਂ 12ਵੀਂ ਜਮਾਤ ਤੱਕ ਅਤੇ ਦਮਾਲੇ ਸਜਾਉਣ ਦੇ ਮੁਕਾਬਲੇ ਰੱਖੇ ਗਏ ਸਨ। ਦਮਾਲਿਆਂ ਵਿੱਚ ਓਪਨ ਗਰੁੱਪ ਰੱਖਿਆ ਗਿਆ ਸੀ।
ਕਿਵੇਂ ਦਾ ਰਿਸਪੌਂਸ ਮਿਲਿਆ ਬੱਚਿਆਂ ਨੂੰ? ਹਜੇ ਹੁਣ ਵੀ ਫੋਨ ਆਈ ਜਾ ਰਹੇ ਨੇ ਕਿਉਂਕਿ ਪੇਪਰਾਂ ਦੇ ਦਿਨ ਚੱਲ।
ਬਿਲਕੁਲ, ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਸੀਗਾ। ਇੱਥੋਂ ਤੱਕ ਵੀ ਟੀਚਰ ਸਾਹਿਬਾਨ ਤੇ ਪ੍ਰਿੰਸੀਪਲ ਸਾਹਿਬਾਨ ਦੇ ਵਿੱਚ ਵੀ ਉਤਸ਼ਾਹ ਸੀ ਵੀ ਸਾਡੇ ਬੱਚੇ ਜ਼ਰੂਰ ਹਿੱਸਾ ਲੈਣ। ਉਹ ਪੇਪਰ, ਕੁਛ ਬੱਚੇ ਪੇਪਰ ਦੇ ਕੇ ਆਏ ਨੇ, ਕੁਛ ਪੇਪਰਾਂ ਦੀ ਮਜਬੂਰੀ ਦੇ ਵਿੱਚ ਅੱਜ ਨਹੀਂ ਪਹੁੰਚ ਸਕੇ। ਸੋ ਇਸ ਤਰ੍ਹਾਂ ਦੇ ਲਗਾਤਾਰ ਉਪਰਾਲੇ ਚੱਲਦੇ ਰਹਿਣਗੇ ਤੇ ਬੱਚੇ ਤਾਂ ਬਹੁਤ ਖੁਸ਼ ਨੇ, ਮੈਂ ਖੁਸ਼ ਹਾਂ, ਸਾਰੇ ਹੀ ਆਪਾਂ ਖੁਸ਼ ਹਾਂ। ਤੇ ਹਰ ਕੰਪੀਟੀਸ਼ਨ ਦੇ ਵਿੱਚ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਜਿਹੜੇ ਬੱਚਿਆਂ ਨੂੰ ਇਨਾਮ ਮਿਲਿਆ, ਉਹਨਾਂ ਤੋਂ ਵੀ ਦੂਜੇ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ। ਤੇ ਅੱਜ ਵਿਸ਼ੇਸ਼ ਤੌਰ ਤੇ ਇਸੇ ਪਿੰਡ ਦੇ, ਪਿੰਡ ਫੱਗੂ ਵਾਲੇ ਦੇ ਨੌਜਵਾਨ ਬੱਚਾ ਵਿਦਿਆਰਥੀ ਜੋ ਨੈਸ਼ਨਲ ਰਾਈਫਲ ਸ਼ੂਟਿੰਗ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ, ਉਹਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ, ਤਾਂ ਕਿ ਉਹਨੂੰ ਵੇਖ ਕੇ ਵੀ ਬੱਚਿਆਂ ਦੇ ਵਿੱਚ ਪ੍ਰੇਰਨਾ ਆਵੇ ਵੀ ਅਸੀਂ ਵੀ ਸਪੋਰਟਸ ਵੱਲ ਤੇ ਸਿੱਖੀ ਵੱਲ ਜੁੜ ਸਕੀਏ।
ਸਾਡੇ ਨਾਲ ਕੋਚ ਸਾਹਿਬਾਨ ਨੇ ਜਿਹੜੇ ਸਪੈਸ਼ਲ ਕੈਟਾਗਰੀਆਂ ਜਿਹਨਾਂ ਨੇ ਨਿਰਧਾਰਤ ਕਰੀਆਂ ਨੇ, ਉਹਨਾਂ ਨਾਲ ਵੀ ਕਰਾਂਗੇ ਗੱਲ। ਕੋਚ ਸਾਹਿਬ, ਪਹਿਲਾਂ ਤਾਂ ਧੰਨਵਾਦ ਸਾਡੇ ਚੈਨਲ ਤੋਂ।
ਬਹੁਤ ਬਹੁਤ ਧੰਨਵਾਦ ਜੀ ਸਾਰੀ ਗੁਰਸਿੱਖ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਤੁਸੀਂ ਕੈਟਾਗਰੀ ਕੱਢਦੇ ਹੋ, ਕਿੱਦਾਂ ਦੇ ਨੁਕਤੇ ਹੁੰਦੇ ਨੇ ਜਿਨ੍ਹਾਂ ਨਾਲ ਤੁਸੀਂ ਉਹ ਬੱਚੇ ਦੀ ਪਹਿਚਾਣ ਕਰਦੇ ਹੋ ਜਿਹਨੇ ਸੋਹਣੀ ਦਸਤਾਰ ਬੰਨ੍ਹੀ?
ਇੱਕ ਤਾਂ ਜੀ ਸਭ ਤੋਂ ਪਹਿਲਾਂ ਜਦੋਂ ਅਸੀਂ ਮੁਕਾਬਲਾ ਸ਼ੁਰੂ ਕਰਦੇ ਆਂਗੇ, ਬੱਚਿਆਂ ਨੂੰ ਟਾਈਮ ਦਿੱਤਾ ਜਾਂਦਾ ਜੀ। ਕੁਛ ਬੱਚੇ ਹੁੰਦੇ ਨੇ ਜੋ ਟਾਈਮ ਤੋਂ ਪਹਿਲਾਂ ਵੀ ਦਸਤਾਰ ਸਜਾ ਲੈਂਦੇ ਨੇਗੇ, ਉਹ ਚੀਜ਼ ਵੀ ਅਸੀਂ ਖਾਸ ਤੌਰ 'ਤੇ ਨੋਟ ਕਰਦੇ ਆਂਗੇ। ਅਤੇ ਉਸ ਤੋਂ ਬਾਅਦ ਜੀ ਆਪਣਾ ਆ ਗਿਆ ਗਾ ਜੋ ਬੱਚਿਆਂ ਦੀ ਅਸੀਂ ਪਹਿਲਾਂ ਵੀ ਦੱਸ ਚੁੱਕੇ ਆਂਗੇ ਕਿ ਜੋ ਬੱਚਿਆਂ ਦੀ ਦਸਤਾਰ ਦੀ ਸ਼ੇਪ ਹੁੰਦੀ ਹੈ ਜੀ, ਠੀਕ ਹੈ, ਉਹਦੇ ਅਕੋਰਡਿੰਗ ਬੱਚਿਆਂ ਦੇ ਨੰਬਰ ਲੱਗਦੇ ਨੇਗੇ। ਅਤੇ ਕਈ ਬੱਚਿਆਂ ਦੇ ਜਦੋਂ ਸਿਰ ਕਵਰ ਕਰਦੇ ਨੇਗੇ ਜੀ, ਉੱਪਰੋਂ ਸਿਰ ਕਈ ਵਾਰ ਨੰਗਾ ਰਹਿ ਜਾਂਦਾ ਹੁੰਦਾ ਗਾ ਜੀ, ਸਿਰ ਢੱਕਣ ਦੇ ਲੱਗੇ, ਦਸਤਾਰ ਦੇ ਲੱਗੇ, ਅਤੇ ਉਹ ਚੀਜ਼ ਨਾਲ ਬੱਚਾ ਡਿਸਕੁਆਲੀਫਾਈ ਹੋ ਜਾਂਦਾ ਜੀ, ਉਹ ਚੀਜ਼ ਦੇ ਨੰਬਰ ਕੱਟੇ ਜਾਂਦੇ ਨੇਗੇ। ਅਤੇ ਉਸ ਤੋਂ ਅੱਗੇ ਆ ਗਿਆ ਜੀ ਦਸਤਾਰ ਦੀ ਸਫਾਈ, ਸਭ ਤੋਂ ਜ਼ਰੂਰੀ ਹੈ ਜੋ ਦਸਤਾਰ ਦੀ ਸਫਾਈ ਦੇ ਜੋ ਨੰਬਰ ਨੇਗੇ ਉਹ ਬੱਚਿਆਂ ਦੇ ਕਾਊਂਟ ਹੁੰਦੇ ਨੇਗੇ ਜੀ। ਅਤੇ ਜਿਵੇਂ ਕਿ ਅਸੀਂ ਹਰ ਮੁਕਾਬਲੇ ਦੇ ਉੱਪਰ ਪਹਿਲਾਂ ਵੀ ਕਹਿੰਦੇ ਆਉਂਦੇ ਆਂਗੇ ਕਿ ਹਾਰਦਾ ਉਹ ਕਈ ਬੱਚਿਆਂ ਦੇ ਮਨ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ ਜੀ ਕਿ ਸਾਨੂੰ ਕੋਈ ਪੋਜੀਸ਼ਨ ਨਹੀਂ ਮਿਲੀ ਹੈਗੀ, ਸਾਡਾ ਕੋਈ ਇਨਾਮ ਨਹੀਂ ਆਇਆ ਹੈਗਾ।
ਸੋ ਸਭ ਤੋਂ ਪਹਿਲੀ ਗੱਲ ਤਾਂ ਜੀ, ਜਿਹੜੇ ਹਾਰਦਾ ਉਹ ਬੱਚਾ ਨਹੀਂ ਹੁੰਦਾ ਜਿਹੜਾ ਪਿੱਛੇ ਰਹਿ ਜਾਵੇ, ਹਾਰਦਾ ਹਮੇਸ਼ਾ ਉਹ ਹੁੰਦਾ ਜਿਹੜਾ ਪਾਰਟੀਸਪੇਟ ਨਾ ਕਰ ਸਕੇ ਜਿਹੜਾ, ਠੀਕ ਹੈ ਜੀ। ਸੋ ਇਹੀ ਚੀਜ਼ ਅਸੀਂ ਹਮੇਸ਼ਾ ਧਿਆਨ ਦੇ ਵਿੱਚ ਰੱਖਦੇ ਆਂਗੇ ਕਿ ਬੱਚਿਆਂ ਦੇ ਮਨ ਦੇ ਵਿੱਚ ਕੋਈ ਐਦਾਂ ਦੀ ਗੱਲ ਵੀ ਨਾ ਜਾਵੇ। ਇਸੇ ਲਈ ਜਿਵੇਂ ਕਲਕੱਤਾ ਸਾਹਿਬ ਨੇ ਦੱਸਿਆ ਹੈਗਾ ਜੀ, ਇਹ ਉਪਰਾਲੇ ਕਰਦੇ ਰਹਿੰਦੇ ਨੇਗੇ ਕਿ ਬੱਚਿਆਂ ਦੇ ਮਨ ਦੇ ਵਿੱਚ ਕੋਈ ਐਦਾਂ ਦੀ ਗੱਲ ਨਾ ਆ ਜਾਵੇ। ਉਸ ਦੇ ਲਈ ਅਸੀਂ ਜੋ ਹੌਸਲਾ ਅਫਜ਼ਾਈ ਇਨਾਮ ਨੇਗੇ ਬੱਚਿਆਂ ਦੇ, ਜੋ ਸੋਹਣੀਆਂ ਦਸਤਾਰਾਂ ਸਜਾਉਂਦੇ, ਕਿਸੇ ਕਾਰਨ ਕਰਕੇ ਉਹਨਾਂ ਦੀ ਪੋਜੀਸ਼ਨ ਨਹੀਂ ਆ ਸਕੀ ਹੈਗੀ ਜੀ, ਸੋ ਹੌਸਲਾ ਅਫਜ਼ਾਈ ਜੋ ਇਨਾਮ ਨੇਗੇ ਬੱਚਿਆਂ ਨਾਲ ਅਸੀਂ ਉਹ ਵੀ ਦਿੰਦੇ ਰਹਿੰਦੇ ਹਾਂ ਜੀ।
ਤੁਸੀਂ ਨੇ ਇੱਕ ਐਲਾਨ ਕੀਤਾ ਵੀ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ ਲਿਖਣ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਤੇ ਤੁਸੀਂ ਦਸਤਾਰਾਂ ਉਹਨਾਂ ਲਈ ਫਰੀ ਫਰੀ ਸਿਖਾਉਂਦੇ ਹੋ?
ਹਾਂਜੀ, ਸਾਡੀ ਜੋ ਸੰਸਥਾ ਬਣੀ ਹੋਈ ਹੈਗੀ ਜੀ ਮਸਤੂਆਣਾ ਸਾਹਿਬ ਦਸਤਾਰ ਕਲੱਬ ਦੇ ਨਾਮ 'ਤੇ ਜੀ, ਉੱਥੇ ਸਾਨੂੰ ਇੱਕ ਪੰਚਾਇਤ ਵੱਲੋਂ ਅਤੇ ਜਾਂ ਗੁਰਦੁਆਰਾ ਸਾਹਿਬ ਵੱਲੋਂ, ਮੈਨੇਜਮੈਂਟ ਵੱਲੋਂ ਜੀ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਜਾਂਦੀ ਹੈ ਜੀ। ਉਹ ਐਪਲੀਕੇਸ਼ਨ ਦੇ ਉੱਪਰ ਬਕਾਇਦਾ ਇਹ ਚੀਜ਼ ਲਿਖੀ ਜਾਂਦੀ ਹੈ ਕਿ ਜੀ ਅਸੀਂ ਆਪਦੇ ਪਿੰਡ ਦੇ ਵਿੱਚ ਇੱਕ ਦਸਤਾਰ ਮੁਕਾਬਲਾ ਜਾਂ ਆਪਣੇ ਪਿੰਡ ਦੇ ਵਿੱਚ ਜੀ ਅਸੀਂ ਇੱਕ ਕੈਂਪ ਲਵਾਉਣਾ ਚਾਹੁੰਦੇ ਹਾਂ, ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿਵਾਉਣਾ ਚਾਹੁੰਦੇ ਹੈਗੇ। ਸੋ ਉਹ ਐਪਲੀਕੇਸ਼ਨ ਜੀ ਸਾਡੇ ਦਫ਼ਤਰ ਸ੍ਰੀ ਮਸਤੂਆਣਾ ਸਾਹਿਬ ਜੋ ਸਾਡਾ ਕਲੱਬ ਬਣਿਆ ਹੋਇਆ ਹੈਗਾ ਜੀ, ਉੱਥੇ ਪਹੁੰਚਦੀ ਕਰੀ ਜਾਂਦੀ ਹੈਗੀ। ਜੇ ਸਾਡੇ ਕੋਚ ਸਾਹਿਬਾਨ ਨੇਗੇ ਜੀ, ਤਕਰੀਬਨ 50 ਤੋਂ 60 ਕੋਚ ਸਾਹਿਬਾਨ ਨੇ ਸਾਡੇ ਗਰੁੱਪ ਦੇ ਵਿੱਚ, ਉਹਨਾਂ ਤੱਕ ਪਹੁੰਚਦੀ ਕੀਤੀ ਜਾਂਦੀ ਹੈ ਜੀ। ਸੋ ਉਸ ਦੇ ਥਰੂ ਸਾਡੇ ਦਫ਼ਤਰ ਵੱਲੋਂ ਡਿਊਟੀ ਲਗਾਈ ਜਾਂਦੀ ਹੈ ਜੀ ਕੋਚ ਸਾਹਿਬਾਨਾਂ ਦੀ। ਸੋ 7 ਦਿਨ ਦਾ ਸਾਡਾ ਜੋ ਕੈਂਪ ਹੁੰਦਾ ਹੈਗਾ ਜੀ, ਉਹ ਲਗਾਇਆ ਜਾਂਦਾ, ਬੱਚਿਆਂ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ। ਸਾਡੀ ਸੰਸਥਾ ਵੱਲੋਂ ਨਾਲ ਦੀ ਨਾਲ ਇਹ ਵੀ ਉਪਰਾਲਾ ਕੀਤਾ ਜਾਂਦਾ ਹੈ ਕਿ ਜਿਹੜੇ ਬੱਚੇ ਉਸ ਕੈਂਪ ਦੇ ਵਿੱਚ ਜੀ ਕੇਸ ਰੱਖਣ ਦਾ ਪ੍ਰਣ ਕਰਦੇ ਨੇਗੇ, ਸਾਡੀ ਸੰਸਥਾ ਵੱਲੋਂ ਉਹਨਾਂ ਨੂੰ ਦਸਤਾਰਾਂ ਨਾਲ ਸਨਮਾਨਿਤ ਕੀਤਾ ਜਾਂਦਾ ਜੀ।
ਇਹ ਜਿਹੜਾ ਕੈਂਪ ਹੁੰਦਾ, ਇਹ ਫ੍ਰੀ ਆਫ ਕਾਸਟ ਹੁੰਦਾ ਜਾਂ ਇਹਦਾ ਕੋਈ ਫੀਸ?
ਨਹੀਂ ਜੀ, ਇਹ ਸਾਡੀ ਸੰਸਥਾ ਵੱਲੋਂ ਫ੍ਰੀ ਆਫ ਕਾਸਟ ਹੁੰਦਾ ਜੀ, ਇਹਦੇ ਕੋਈ ਚਾਰਜਸ ਨਹੀਂ ਹੁੰਦੇ ਹੈਗੇ ਜੀ। ਇਹ ਸਾਰੇ ਬੱਚਿਆਂ ਲਈ ਫ੍ਰੀ ਆਫ ਕਾਸਟ ਹੁੰਦਾ ਜੀ।
ਸਾਡੇ ਨਾਲ ਸਰਪੰਚ ਗੁਰਪ੍ਰੀਤ ਸਿੰਘ ਬਹਿਲਾ ਜੁੜੇ ਹੋਏ ਨੇ। ਬਹਿਲਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੇ ਇਸ ਮੁਕਾਬਲੇ ਨੂੰ? ਤੁਸੀਂ ਆਪ ਵੀ ਫਿਰ ਸੋਹਣੀ ਦਸਤਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪਹਿਲਾਂ ਵੀਰ ਜੀ ਨੇ ਦੱਸਿਆ, ਕਲਕੱਤਾ ਸਾਹਿਬ ਨੇ, ਇਹ ਬੜਾ ਵੱਡਾ ਉਪਰਾਲਾ ਇੱਕ ਬੱਚਿਆਂ ਲਈ, ਸਿੱਖੀ ਨਾਲ ਜੁੜਦੇ ਨੇ ਸਾਡੇ ਬੱਚੇ। ਜਿਹੜੇ ਬੱਚੇ ਕੇਸਾਂ ਤੋਂ ਰਹਿਤ ਨੇ, ਉਹ ਕੇਸਾਂ ਰੱਖਣ ਦੇ ਪਾਬੰਦ ਹੋ ਜਾਂਦੇ ਨੇ, ਸੋਹਣੀ ਦਸਤਾਰ ਸਜਾਉਂਦੇ ਨੇ। ਇਸ ਲਈ ਕਲਕੱਤਾ ਸਾਹਿਬ ਦਾ ਬਹੁਤ ਧੰਨਵਾਦ ਹੈ, ਜਿਹੜੇ ਸਾਡੇ ਨਗਰ ਦੇ ਵਿੱਚ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਉਪਰਾਲਾ ਕੀਤਾ ਹੈ। ਅਸੀਂ ਤਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ ਬੱਚਿਆਂ ਦਾ ਉਰੇ ਆਉਣ 'ਤੇ ਤੁਹਾਡੀ ਪ੍ਰੈਸ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਅੱਗੇ ਤੋਂ ਕਲਕੱਤਾ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਉਪਰਾਲੇ ਹਰ ਪਿੰਡ ਦੇ ਵਿੱਚ ਕੀਤੇ ਜਾਣ, ਤਾਂ ਵੀ ਕੋਈ ਵੀ ਬੱਚਾ ਸਿੱਖੀ ਤੋਂ ਪਰਾਂ ਨਾ ਹੋਵੇ, ਨਸ਼ਿਆਂ ਤੋਂ ਬਚੇ ਰਹਿਣ। ਕਲਕੱਤਾ ਸਾਹਿਬ ਨੂੰ ਇਸ ਤਾਂ ਹੋਰ ਵੀ ਬੇਨਤੀ ਕਰਾਂਗੇ ਵੀ ਇਹਨਾਂ 2 ਤਰੀਕ ਤੱਕ ਦੇ ਫੰਕਸ਼ਨ ਨੇ, ਉਦੋਂ ਬਾਅਦ ਸਾਡੇ ਪਿੰਡ ਦੇ ਵਿੱਚ ਵੀ ਜ਼ਰੂਰ ਇਹ ਮੌਕਾ ਦੇਣ, ਸਾਡੇ ਬੱਚੇ ਵੀ ਵਧੀਆ ਦਸਤਾਰਾਂ ਸਜਾਉਣ, ਮੁਕਾਬਲਿਆਂ 'ਚ ਜਾਣ, ਇਨਾਮ ਪ੍ਰਾਪਤ ਕਰਨ, ਉਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਇਸ ਲੜੀ ਨਾਲ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਪੰਚ ਗੁਰਪ੍ਰੀਤ ਸਿੰਘ ਬਹਿਲਾ।
ਨਗਰ ਪੰਚਾਇਤ ਫੱਗੂਵਾਲਾ, ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਫੱਗੂਵਾਲਾ, ਜਥੇਦਾਰ Jagir Singh sports and welfare club ਵੱਲੋਂ ਕਲਕੱਤਾ ਸਾਹਿਬ ਨੂੰ ਇਹ ਨਿਉਂਦਾ ਭੇਜਿਆ ਗਿਆ ਸੀ ਵੀ ਦਸਤਾਰ ਮੁਕਾਬਲੇ ਸਾਡੇ ਇਸ ਗੁਰੂ ਘਰ ਤੋਂ ਸ਼ੁਰੂਆਤ ਕੀਤੀ ਜਾਵੇ, ਜਿਹੜੇ ਕਿ ਗੁਰੂ ਤੇਗ ਬਹਾਦਰ ਨੂੰ ਸਮਰਪਿਤ ਨੇ। ਇਹ ਜਿਹੇ ਮੁਕਾਬਲੇ ਹੋਣੇ ਚਾਹੀਦੇ ਨੇ ਕਿਉਂਕਿ ਨੌਜਵਾਨਾਂ ਦੇ ਵਿੱਚ ਉਤਸ਼ਾਹ ਪਾਇਆ ਜਾਂਦਾ। ਜਦੋਂ ਨੌਜਵਾਨ ਜੁੜ ਜਾਣ ਤਾਂ ਕੋਈ ਵੀ ਕੰਮ ਅਸੰਭਵ ਨਹੀਂ ਹੋ ਸਕਦਾ, ਕਿਉਂਕਿ ਜਿਹੜੇ ਇਹ ਨੌਜਵਾਨ ਸਿੱਖੀ ਤੋਂ ਹੌਲੀ ਹੌਲੀ ਕਿਤੇ ਨਾ ਕਿਤੇ ਕੇਸ ਕਟਾਉਣ ਦੇ ਵਿੱਚ ਜ਼ਿਆਦਾ ਆਪਦੇ ਆਪ ਨੂੰ ਸਮਝਦੇ ਹੁੰਦੇ ਸੀ ਵਧੀਆ, ਤਾਂ ਹੁਣ ਛੋਟੇ ਛੋਟੇ ਬੱਚਿਆਂ ਦੇ ਦਸਤਾਰਾਂ ਸਿਰ 'ਤੇ ਨੇ, ਤਾਂ ਸੋਹਣੀ ਪਨੀਰੀ ਇੱਕ ਜੇ ਆਪਾਂ ਕਹਿ ਦਈਏ ਤਾਂ ਪੈਦਾ ਹੋ ਰਹੀ ਆ। ਇਹ ਪਨੀਰੀ ਗਾਹਾਂ ਜਾ ਕੇ ਕਿਤੇ ਨਾ ਕਿਤੇ ਵਧੀਆ ਫਲ ਦੇਊਗੀ। ਇਸੇ ਆਸ ਨਾਲ ਕਿ ਹੋਰ ਵੀ ਉਪਰਾਲੇ ਇਹੋ ਜਿਹੇ ਕਰਦੇ ਰਹਿਣਗੇ ਤੇ ਜੁੜੇ ਰਹਿਣਗੇ ਇਹਨਾਂ ਲਹਿਰਾਂ ਦੇ ਨਾਲ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਇਕਬਾਲ ਸਿੰਘ ਫਗਵਾੜਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।